ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਦਾ ਬਲੌਗ ਜਿਹੜਾ ਆਪਾਂ ਬਾੜੇ ਚੋਂ ਸ਼ੁਰੂ ਕੀਤਾ ਆ, ਘਰ ਦਾ ਸਾਰਾ ਕੰਮ ਨਿਬੇੜ ਕੇ ਤੇ ਅਸੀਂ ਆ ਗਏ ਸੀ ਬਾੜੇ, ਕਿਉਂਕਿ ਮੌਸਮ ਅੱਜ ਥੋੜ੍ਹਾ ਜਿਹਾ ਠੰਡਾ ਸੀ, ਬੱਦਲ ਜਿਹਾ ਹੋਇਆ ਹੋਇਆ ਸੀ। ਤੇ ਟਾਈਮ ਹੋ ਗਿਆ ਸੀਗਾ 11, 11:30 ਦਾ। ਤੇ ਅੱਜ ਜਿਹੜੀਆਂ ਆਪਾਂ ਮੱਝਾਂ ਲੇਟ ਅੰਦਰ ਕੀਤੀਆਂ ਆ, ਕਿਉਂਕਿ ਹਵਾ ਚੱਲ ਰਹੀ ਸੀ, ਮੌਸਮ ਵਧੀਆ ਸੀ ਤੇ ਜਿਹੜਾ ਬੱਦਲ ਆ ਬਹੁਤ ਜ਼ਿਆਦਾ ਸੀ। ਤੇ ਮੈਂ ਵੀ ਖੇਤਾਂ ਵੱਲ ਆ ਗਈ, ਮੈਂ ਕਿਹਾ ਮੈਂ ਵੀ ਬਾੜੇ ਚੱਲਦੀ ਹਾਂ, ਘਰ ਦਾ ਕੰਮ ਤਾਂ ਨਿਬੜ ਗਿਆ, ਹਲੇ ਹੁਣੇ ਤੋਂ ਪੈ ਕੇ ਕੀ ਕਰਨਾ। ਤੇ ਆਪਾਂ ਆ ਗਏ ਸੀ ਮੱਝਾਂ ਵੱਲ, ਇਹ ਨਵਾ ਰਹੇ ਸੀ ਮੱਝਾਂ। ਤੇ ਜਾਨੂੰ ਮੈਂ ਇੱਧਰੋਂ ਇਹ ਝਾੜੂ ਲਗਾਤਾ ਸੀਗਾ ਮੱਝਾਂ ਜਿੱਥੇ ਹੁਣ ਬੰਨਣੀਆਂ ਆ ਖੁਰਲੀ ਤੇ, ਤੇ ਇਹ ਕਰ ਰਹੇ ਸੀ ਕੁਤਰਾ। ਤੇ ਬਾਹਰ ਦੇਖੋ, ਬਾਰਿਸ਼ ਪੈਣ ਤੋਂ ਬਾਅਦ ਜੀਰੀ ਦਾ ਕਲਰ ਕਿੰਨਾ ਚੇਂਜ ਹੋ ਗਿਆ, ਕਿੰਨਾ ਵਧੀਆ ਕਲਰ ਹੋ ਗਿਆ। ਮੱਝਾਂ ਅੰਦਰ ਕਰਕੇ ਫਿਰ ਅਸੀਂ ਆ ਗਏ ਸੀਗੇ ਦੂਸਰੇ ਪਿੰਡ ਖੇਤਾਂ ਵੱਲ, ਜਿੱਥੇ ਅਸੀਂ ਲਾਏ ਹੋਏ ਆ ਪਪੂਲਰ। ਉਹ ਅਸੀਂ ਨਾਲ ਦੇ ਪਿੰਡ ਸਾਡੀ ਥੋੜ੍ਹੀ ਜਿਹੀ ਜ਼ਮੀਨ ਆ, ਮਤਲਬ ਕਿ 4 ਕੁ ਕਿੱਲੇ ਜ਼ਮੀਨ ਆ, ਉੱਥੇ ਆਪਾਂ ਜਿਹੜੇ ਪਪੂਲਰ ਲਾਏ ਹੋਏ ਆ। ਫਿਰ ਆਪਾਂ ਆ ਗਏ ਪਪੂਲਰਾਂ ਵੱਲ ਗੇੜਾ ਮਾਰਨ। ਨਾਲੇ ਪਪੂਲਰ ਅਸੀਂ ਕਿਹਾ ਦੇਖੀਏ ਕਿੰਨੀ ਕੁ ਵਧੀਆ ਗਰੋਥ ਹੋਈ ਹੈ, ਕਿਉਂਕਿ ਕਾਫੀ ਦੇਰ ਤੋਂ ਇਹ ਤਾਂ ਆਉਂਦੇ ਆ, ਮੇਰੇ ਤੋਂ ਨਹੀਂ ਸੀ ਆ ਹੋਇਆ ਹੈਗਾ। ਤੇ ਮੈਂ ਕਿਹਾ ਚਲੋ ਅੱਜ ਆਪਾਂ ਪਪੂਲਰਾਂ ਵੱਲ ਘੁੰਮ ਕੇ ਆਉਂਦੇ ਹਾਂ, ਮੌਸਮ ਠੰਡਾ ਆ, ਕੰਮ ਨਿਬੜਿਆ ਹੋਇਆ ਆ, ਨਾਲੇ ਲੌਂਗ ਡਰਾਈਵ ਹੋ ਜੂਗੀ। ਤੇ ਅਸੀਂ ਘੁੰਮਣ ਚਲੇ ਗਏ ਫਿਰ ਖੇਤਾਂ ਵੱਲ।
ਹੈਂ?
ਬੂਟਾ ਮੋਟਾ ਵੀ ਹੋਊਗਾ?
ਹਾਂ, ਹਾਂ, ਉਹ ਇਹ ਤਾਂ ਬੂਟਾ ਨਾਜ਼ੁਕ ਆ।
ਅਸਲ ਵਿੱਚ ਸੰਘੜ ਬਣ ਗਿਆ ਇਹਦਾ।
ਇਹ ਵਧੀਆ ਜਾਊਗਾ ਅੱਗੇ ਉਹਦੀ ਫਿਰ, ਜਿੱਦਾਂ ਆਹ ਬਣ ਗਿਆ।
ਉਹ ਜਿਹੜਾ ਮੋਟੀ ਹੋ ਗਈ ਨਾ, ਪਹਿਲੇ ਤੁਸੀਂ ਛੰਗਾਈ ਨਹੀਂ ਕਰੀ ਹੈ।
ਹਾਂ, ਇਹੀ ਤਾਂ ਚੱਕਰ।
ਇਸ ਕਰਕੇ ਤਿੰਨ ਤਿੰਨ ਹੋ ਗਏ ਹੁਣ।
ਜਿੱਦਾਂ ਆਹ ਬੂਟਾ ਜ਼ਿਆਦਾ ਵਧੀਆ ਹੈ, ਜਿੱਦਾਂ ਸਿੱਧੇ ਜਾ ਰਹੇ ਆ, ਉਹ ਤਾਂ ਫਿਰ ਉਹ ਬਣ ਗਏ।
ਹਾਂ।
ਏਦਾਂ ਸਹੀ ਚਾਹੀਦਾ।
ਉਹ ਦੇਖੋ
ਆਹ ਤਾਂ ਦੋ ਤਿੰਨ ਬੂਟੇ ਫਿਰ ਏਦਾਂ ਹੀ ਆ।
ਉਹ ਯਾਰ ਉਹਨੇ ਵੱਢੇ ਨਹੀਂ ਚੱਜ ਨਾਲ। ਪੰਨੇ ਲਾਲ, ਆਹ ਛੱਡ ਦੇਣਾ ਤਾਂ ਆਹ ਵੱਢ ਲੈਣਾ ਤਾਂ ਉਰਲਾ ਮੋਟਾ ਵੱਢ ਲੈਣਾ।
ਬਗੈਰ ਪੁੱਛੇ।
ਉਹ ਕਹਿੰਦਾ ਬਗੈਰ ਪੁੱਛੇ ਨਹੀਂ ਮੈਂ।
ਉਹ ਪਤਾ ਲੱਗੇ।
ਨਹੀਂ, ਮੇਰੇ ਕਹਿਣ ਦਾ ਮਤਲਬ ਆਹ ਛੱਡ ਦੇਣਾ ਨੀਚੇ ਵਾਲਾ, ਆਹ ਵੱਢ ਲੈਣਾ ਤਾਂ ਉਰਲਾ।
ਹਾਂ, ਉਰਲਾ ਵੱਢ ਹੋ ਜੂ।
ਮੋਟਾ।
ਆੜੀ ਦੰਦਾ ਘਟਾਣਾ ਆੜੀ ਦੇ ਆ। ਮੈਨੂੰ ਸੱਟ ਨਹੀਂ ਹੈ ਥੋੜ੍ਹੀ ਜਿਹੀ।
ਕਹਿੰਦੇ ਇੱਥੇ ਸੱਪ ਰਹਿੰਦਾ ਆ। ਦੇਖਿਆ ਪੰਨਾ ਲਾਲ?
ਸੱਪ ਤਾਂ ਬਥੇਰੇ ਦੇਖਿਆ।
ਉਰੇ?
ਹਾਂ। ਸੱਪ ਤਾਂ ਮੈਂ ਅਸਲੀ ਨਾਗ ਦੇਖ ਲਿਆ ਜ਼ਿੰਦਗੀ 'ਚ। ਅਸਲੀ ਨਾਗ।
ਫਨੀਅਰ?
ਫਨੀਅਰ। ਕਾਲਾ ਨਾਗ, ਬਿਲਕੁਲ ਕਾਲਾ ਪਿਆ। ਅਸੀਂ ਉਹਨੂੰ, ਉਹ ਜਿਹੜਾ ਆਪਣਾ ਉਹ ਦੇਖੋ ਸਾਹਮਣੇ।
ਹਾਂਜੀ।
ਉਹ ਕਿਆ ਸਫੇਦੇ ਬੂਟਾ, ਉੱਥੋਂ ਖਾਲ ਕੋਲ, ਉੱਥੋਂ ਐ ਨੂੰ ਆ ਗਿਆ ਫਲੀ ਦੇ ਕੇ। ਮੈਂ ਕਿਹਾ ਚਲੇ ਜਾ ਦੇਵਤਾ ਜੀ, ਚਲੇ ਜਾ। ਮੈਂ ਤਾਂ ਸ਼ੁਕਰ ਕਰੋ ਤੁਹਾਡੇ ਦਰਸ਼ਨ ਹੋ ਗਿਆ, ਦਰਸ਼ਨ ਹੋ ਗਿਆ। ਮੈਂ ਤੇ ਮਨਾਉਂਦੇ ਮਨਾਉਂਦੇ।
ਪੰਨਾ, ਇੰਨਾ ਉੱਪਰੋਂ ਨਾ ਛਾਂਗ ਯਾਰ, ਜ਼ਿਆਦਾ ਉੱਚਾ ਨਹੀਂ ਹੋ ਗਿਆ?
ਕਿੱਥੋਂ?
ਆਪਣਾ ਬੂਟਾ ਪਤਲਾ ਰਹੇ ਨਾ।
ਉਹ ਨਹੀਂ, ਨਹੀਂ, ਥੱਲੇ ਥੱਲੇ ਹਜੇ ਕਿਹੜਾ ਤੁਸੀਂ ਕਹਿੰਦਾ ਹੋਰ ਉੱਪਰ ਛੰਗਦੇ, ਹੁਣ ਮੈਂ ਛੰਗਿਆ ਨਹੀਂ ਕਰਨਾ ਉੱਪਰ।
ਨਹੀਂ, ਨਹੀਂ।
ਹਾਂ।
ਮੇਰਾ ਬਰੀਕ ਛੀੜੀ ਛੱਡ ਕੇ ਉੱਪਰ ਮੋਟੀ ਮੋਟੀ ਵੱਢ ਲੈਂਦਾ।
ਅੱਛਾ, ਥੱਲੇ ਬਰੀਕ ਛੱਡ ਕੇ, ਹਾਂ, ਉਹ ਹੋ ਗਿਆ।
ਕਿਤੇ ਸਾਲਾ ਪਤਲਾ ਨਹੀਂ ਰਹਿ ਜਵੇ।
ਬਾਬਾ ਕੋਈ।
ਜਿੱਦਾਂ ਉਹ ਦੇਖੋ, ਮੋਟੀ ਰਹਿ ਗਈ।
ਹਾਂ।
ਉਹ ਮੋਟੀ ਵੱਢ ਲਵੇ ਹਨਾ। ਆਹ ਦੇਖ, ਇਹਦੇ ਨਾਲ ਮੋਟੀ ਛਿਟੀ ਆ, ਇਹਦੇ ਨਾਲ ਮੋਟੀ ਆ, ਇਹ ਤਾਰ ਲਾ।
ਜ਼ਿਆਦਾ ਪਤਲਾ ਪੈ ਨਾ ਫਿਰ।
ਇੱਥੋਂ ਲੈ ਕੇ ਉਹ ਸਫੇਦੇ ਲੈ ਕੇ ਚਲੇ ਗਿਆ ਕੋਠੀ ਤੱਕ।
ਅੱਛਾ।
ਉਹਨੂੰ ਅਸੀਂ ਦੋਹੇ ਜੀ ਹੱਥ ਜੋੜੀ ਜਮਾ, ਦੇਵਤਾ ਜੀ ਚਲੇ ਜਾਓ, ਚਲੇ ਜਾਓ ਪਰੇ ਨੂੰ।
ਹੂੰ।
ਮਸਾਂ ਉਹਨੇ ਉਧਰੋਂ ਮੁੜਿਆ। ਉਹਨੇ ਕਹਿੰਦਾ ਕੁਝ ਨਹੀਂ ਸਾਨੂੰ ਵੀ।
ਆਏ ਕਹਿੰਦਾ ਸੀ ਪੰਨੇ ਲਾਲ ਮੈਂ।
ਹਾਂ।
ਜਿਵੇਂ ਆਹ ਨਵਾਂ ਛੀਟੀ ਆਇਆ, ਇਹ ਛੱਡ ਦਿੰਦਾ। ਜਿਵੇਂ ਆ ਜਾ ਰਿਹਾ ਨਾ ਇੱਧਰ ਨੂੰ, ਮੇਰੇ ਵੱਲ ਨੂੰ ਆ ਰਿਹਾ ਮੋਟਾ।
ਹਾਂ, ਹਾਂ।
ਇਹ ਕੱਢ ਲਾ।
ਠੀਕ ਆ।
ਇਹ ਫਲੀਆਂ ਆ?
ਹਾਂ, ਉਹ ਮੂੰਗੀ ਆ, ਖਰਾਬ ਹੋ ਗਈ।
ਅੱਛਾ।
15 ਕਿਲੋ ਵੀ, 8 ਕਿਲੋ ਬੀ ਬੀਜਿਆ, 5 ਕਿਲੋ ਹੋਇਆ।
ਅੱਛਾ। ਆ ਜਿਵੇਂ ਆਹ ਛੀਟੀ ਆ ਪੰਨੇ ਲਾਲ, ਇਹ 'ਚ ਨਵਾਂ ਛੱਡ ਦਿੰਦਾ, ਉੱਪਰੋਂ ਕੱਢ ਲੈਂਦਾ।
ਠੀਕ ਆ ਜੀ, ਹੋ ਗਏ।
ਇਹ ਤਾਂ ਹਲੇ ਮੈਨੂੰ ਲੱਗਦਾ ਨੀਚੇ ਛਾਂਗੇ ਵੀ ਨਹੀਂ ਲੱਗਦੇ ਇੰਨੇ।
ਜੇ ਆਪਾਂ ਹੁਣ ਛਾਂਗ ਤੇ ਵਾਲੇ ਬਰਸਾਤ 'ਚ ਮੋਟੇ ਹੋਣਗੇ ਪੰਨੇ ਲਾਲ?
ਇਹ ਹਜੇ ਮੋਟੇ ਹੋਣਗੇ। ਇਹ ਤਾਂ ਬਸ ਹੁਣ ਕਹਿ ਤਾ, ਹੁਣ ਹੌਲੀ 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 ਛੰਗੀ ਜਾਣਾ।
ਛਾਂਗੀ ਤਾਂ ਜਾ। ਮੈਂ ਏਦਾਂ ਕਹਿਣਾ, ਤੁਸੀਂ ਜਾਨਵਰ ਤਾਂ ਨਹੀਂ ਉਰੇ। ਜਿਵੇਂ ਆਹ ਮੋਟਾ ਇਹ ਕੱਢ ਲਾ।
ਉਹ ਤਿੰਨੇ।
ਹੈਂ? ਹਾਂ, ਤਿੰਨੇ ਕੱਢ ਲਾ।
ਹਾਂ, ਇਹਦੇ ਵਿੱਚੋਂ ਚਾਰ ਹੀ।
ਏਦਾਂ ਕੱਢ ਲਾ ਜਿੱਦਾਂ ਬਾਲਣ ਲੈਣਾ ਤਾਂ ਹੈ, ਬਾਲਣ ਨਹੀਂ ਚਾਹੀਦਾ।
ਇਹਦੇ ਵਿੱਚੋਂ ਚਾਰ ਹੀ। ਹਾਂ, ਹਾਂ, ਇਹਦੇ ਵਿੱਚੋਂ ਚਾਰ ਹੀ।
ਇਹਦੇ ਵਿੱਚੋਂ ਚਾਰੇ ਕੱਢ ਲਾ, ਥੱਲੇ ਵਾਲਾ ਛੱਡ ਦੀਂ। ਜਿਹੜਾ ਨਵਾਂ ਆਂਦਾ ਉਹ ਛੱਡ ਦੇ।
ਠੀਕ।
ਠੀਕ ਹੈ, ਹੋਰ ਦੱਸ ਤੈਨੂੰ ਬਾਲਣ ਵੀ ਤੇਰਾ ਹੋ ਜੂ।
ਠੀਕ।
ਬੂਟਾ ਨਾ ਖਰਾਬ ਕਰੀਂ ਪਰ।
ਬੂਟਾ ਨਹੀਂ ਖਰਾਬ ਹੋਣਾ।
ਚਲੋ।
ਨੁਕਸ ਬੂਟੇ ਦਿਆ
ਲਾਇਆ ਕੀ ਕੀ ਆ ਪੰਨੇ ਦਾ? ਲਾਇਆ ਕੀ ਕੀ ਹੋਇਆ?
ਮਾਜਰੇ ਵਾਲੇ ਤੋਂ ਆਪਾਂ ਪੌਦ ਨੂੰ, ਮਾਜਰੇ ਦੇ ਪੌਦ ਦੇ ਪੁਲ ਨੂੰ ਜਾਂਦੇ ਆ। ਉਹਨਾਂ ਨੇ ਕੀ ਕਰਿਆ ਹੋਇਆ, ਵਿੱਚੋਂ ਵਿੱਚੋਂ ਕੱਢਿਆ ਹੋਇਆ ਏਦਾਂ, ਜਿਹੜਾ ਨਵਾਂ ਛੀਟੀ ਛੱਡਤਾ, ਜਿਹੜਾ ਪੁਰਾਣਾ ਮੋਟਾ ਛੀਟੀ ਉਹ ਕੱਢ ਲਿਆ।
ਹਾਂ, ਹਾਂ, ਹੋ ਜਾਂਦਾ।
ਇਹ ਕੱਢ ਲਾ, ਕੋਈ ਚੱਕਰ ਨਹੀਂ, ਮੋਟਾ ਕੱਢ ਲਾ।
ਚਲੋ ਉਧਰ ਤਾਂ ਮੈਂ ਸਾਫ਼ ਕਰਤੇ ਹਾਂ।
ਚੱਲ ਚੱਲੀਏ ਦੇਖੀਏ।
ਆਹ ਵਾਲੇ ਪਪੂਲਰ ਜ਼ਿਆਦਾ ਵਧੀਆ ਆ।
ਉਹਦੇ ਨਾਲ ਵਧੀਆ।
ਹਾਂ, ਇਹ ਪਹਿਲਾਂ ਤੋਂ ਹੀ ਮੋਟੇ ਆ ਨਾ।
ਹਾਂ, ਇਹ ਪਪੂਲਰ ਜ਼ਿਆਦਾ ਵਧੀਆ ਆ। ਪਤਾ ਨਹੀਂ ਇੱਥੇ ਸਾਫ਼ ਸਫਾਈ ਆ ਹੁਣ। ਅੱਛਾ, ਇਹ ਪੱਠੇ ਬੀਜੇ ਆ ਨਾ ਵਿੱਚ, ਹੈਂ?
ਅੱਛਾ, ਆਹ ਕੱਢੇ ਆ।
ਹਾਂ, ਆਹ ਕੱਢੇ। ਇਹ 'ਚ ਕੋਈ ਨੁਕਸ ਨਹੀਂ ਤੁਹਾਨੂੰ ਦੇਖਣਾ।
ਇਹ ਤਾਂ ਠੀਕ ਆ।
ਇਹ 'ਚ ਨਹੀਂ ਕੋਈ ਨੁਕਸ ਦੇਖਣਾ।
ਉਹ ਦੇਖੋ।
ਹਾਂ, ਉਹ ਜਿਹੜੇ ਆ, ਇੱਕ ਇੱਕ ਬੂਟਾ, ਇੱਕ ਮੋਟੀ ਮੋਟੀ ਟਾਹਣੀ ਵੱਢਣ ਵਾਲੇ ਆ। ਠੀਕ ਹੈ। ਇੱਕ ਇਹ ਦੋ ਵੱਢਣ ਵਾਲੇ, ਇੱਕ ਛੱਡ ਦੇਣਾ।
ਉਹੀ ਕਰਨਾ।
ਇੱਕ ਆਹ ਵੱਢਣਾ ਵਾਲੀ, ਇਹ ਛੱਡ ਦੇਣਾ।
ਨਹੀਂ, ਇਹਦੇ ਚ ਨਾ ਹੁਣ ਤੂੰ ਆਹ ਕੱਢੀ ਦਸੰਗੜ ਵਾਲਾ ਕੱਢ ਦੇ।
ਦੋ।
ਸਿੱਧਾ ਜਾਂਦਾ। ਆਹ ਦੋ ਰਹਿੰਦੇ ਥੱਲੇ ਵਾਲਾ।
ਅੱਛਾ।
ਇਹ ਨਹੀਂ ਕੱਢਣਾ ਆਪਾਂ। ਆਹ ਦੋ ਰਹਿੰਦੇ ਆ, ਜਿਹੜਾ ਸਿੱਧੇ ਜਾਂਦਾ ਇਹ ਕੱਢ ਲਈ। ਠੀਕ। ਉਹਨੇ ਫੜ ਜਾਣਾ ਬੂਟਾ ਫਿਰ। ਠੀਕ ਆ ਨਾ?
ਬੂਟੇ ਕਈ ਹੋ ਗਏ ਆ ਹਨਾ ਦੋ ਫਾੜ ਜੇ। ਕਈ ਬੂਟੇ ਦੋ ਫਾੜ ਜੇ ਹੋ ਗਏ ਆ।
ਟੁੱਟ ਗਿਆ। ਅੱਛਾ।
ਮੀਂਹ ਨਾਲ ਜਗ੍ਹਾ ਪੋਲੀ ਹੋਈ ਹੈ ਨਾ। ਕੰਜ ਪਈ ਯਾਰ।
ਇੱਥੇ ਤਾਰ ਕੇ ਗਏ ਆ।
ਉਸ ਤੋਂ ਮੋਟਾ ਵੀ ਆ ਕੋਈ ਬਰੀਕ ਬਰੀਕ, ਛੋਟਾ ਛੋਟਾ ਹੈਗਾ।
ਇਹ ਸਾਰੇ ਉਰੇ ਹੀ ਤਾਰ ਕੇ ਜਾਂਦੇ ਆ ਸੱਪ।
ਇੱਧਰ ਦੋ ਲਾਈਨਾਂ ਕੱਢੀ।
ਆਹ ਸਿਰੇ ਤੇ ਲਾਇਆ, ਇਹ ਤਾਂ ਇੱਥੇ ਤੱਕ ਆ। ਪਰ ਇਹ ਥੋੜੇ ਜਿਹੇ ਕੱਢਿਆ ਪੰਜ ਸੱਤ ਬੂਟੇ ਪਰਲੇ ਪਾਸੇ।
ਯਾਰ ਪਤਾ ਕੀ ਗੱਲ ਆ ਪੰਨੀ ਸਾਹਿਬ, ਜਿਵੇਂ ਆਹ ਬੂਟਾ, ਇਹਦਾ ਕੋਈ ਨਹੀਂ ਨਿਕਲਣ ਵਾਲਾ, ਦੇਖ ਤਾਂ। ਇਹ ਆਹ ਬੂਟੇ 'ਚ ਕੋਈ ਨਹੀਂ ਨਿਕਲਣ ਵਾਲਾ, ਸਾਰੇ ਇੱਕ ਸਾਰ ਅੱਧਾ ਚਾਹੀਦਾ ਬੂਟਾ। ਵਧੀਆ ਫਿਰ ਬੂਟਾ ਮੋਟਾ ਨਹੀਂ ਹੋਣਾ, ਕੱਚੀ ਖੜ ਜਾਣਾ। ਜਿੰਨਾ ਆਪਾਂ ਇਹਨੂੰ ਥੱਲੋਂ ਛਾਂਗੀ ਜਾਵਾਂਗੇ, ਇੰਨਾ ਪਤਲਾ ਖੜਨਾ।
ਬੂਟਾ ਬਹੁਤ ਸਿਰੇ ਦਾ ਪਤਲਾ ਹੈ, ਸਿਰੇ ਦਾ ਵੀ ਹੈ। ਇਹ ਵੀ ਵਧੀਆ ਹੈ, ਸਫਾਈ ਬਹੁਤ ਹੈ ਬੂਟੇ ਦੀ। ਵੈਸੇ ਤੁਸੀਂ ਪਾਇਆ ਨਹੀਂ।
ਡਾਈ ਪਾਇਆ।
ਉਹਨਾਂ ਨੂੰ ਪਤਾ ਆ। ਸਕੂਟਰੀ 'ਚ ਰੱਖ ਲਓ।
ਇੱਥੇ ਤੱਕ ਜਿਹੜਾ ਹੋ ਜਾਊਗਾ, ਹੋ ਜਾਊਗਾ, ਦੁਬਾਰਾ।
ਅੱਛਾ।
ਫਿਰ ਇਹ ਬਾਹਰ ਹਵਾ ਹਵਾ 'ਚ। ਨਹੀਂ, ਨਹੀਂ, ਲੈ ਲੈ, ਤੇਰੀ ਮਿਹਨਤ ਆ।
ਨਹੀਂ, ਪੈਸੇ ਨਹੀਂ, ਕੋਈ ਨਹੀਂ, ਪੈਸੇ ਨਹੀਂ।
ਤੇਰੀ ਮਿਹਨਤ ਆ ਭਰਾ। ਹਾਂ, ਏਦਾਂ ਨਾ ਵਧੀਆ ਨਹੀਂ ਲੱਗਦਾ ਹੈਗਾ। ਜੇ ਤੈਨੂੰ ਵਾਧੂ ਹੁੰਦੇ ਫਿਰ ਤਾਂ ਅਸੀਂ ਕਹਿੰਦੇ ਹਾਂ ਭਾਈ ਲੈ ਜਾਓ ਤੋੜ ਕੇ। ਹਾਂ, ਜਦ ਤੇਰੇ ਹੋਏ ਹੀ ਘੱਟ ਆ। ਆਹ ਛੋਟੇ ਛੋਟੇ ਤੁਰੇ ਹੋਏ ਆ। ਹੁਣ ਮੀਂਹ ਪੈ ਗਿਆ, ਹੁਣ ਭਾਵੇਂ ਤੁਰ ਪੈਣ, ਹੈ ਨਾ। ਬੰਟੀ ਨੂੰ ਪਾਣੀ ਆ ਮੈਂ, ਦੇਖੀਂ ਹੁਣ। ਆਹ ਤੋਰੀਆਂ ਵੀ ਤੁਰੀਆਂ ਹੋਈਆਂ ਆ।
ਹਾਂ, ਤੋਰੀਆਂ ਬਥੇਰੇ ਲੱਗੇ।
ਆਹ ਦੇ।
ਨਹੀਂ, ਆਹ ਬੂਟੇ ਦੀ ਛੰਗਾਈ ਘੱਟ ਹੋਈ, ਵਧੀਆ ਹੋ ਗਿਆ।
ਸੁਣਦੇ ਨੇ ਪੰਨਾ ਲਾਲ, ਤੋਰੀਆਂ ਹੋ ਗਈਆਂ ਨਾ, ਫੋਨ ਕਰਦੀਂ, ਸਰਦਾਰ ਲੈ ਕੇ ਜਾਊਗਾ।
ਕਿਲੋ?
ਕਿਲੋ, ਹਾਂ ਹਾਂ, ਮੁੱਲ ਕਿਲੋ। ਕਿਉਂਕਿ ਘਰ ਦੀਆਂ ਫਰੈਸ਼ ਵਧੀਆ ਬਣਦੀਆਂ, ਤਾਜ਼ੀਆਂ ਤੋੜੀਆਂ ਹੋਈਆਂ ਨਾ।
ਕੱਲ੍ਹ ਤਾਂ ਨਹੀਂ, ਪਰਸੋਂ ਫੇਰ ਦੇ
ਕੋਈ ਨਹੀਂ, ਮੰਡੀ ਵੀ ਲੈ ਕੇ ਜਾਣੀ ਹੈ।
ਨਹੀਂ, ਫਿਰ ਆਪਾਂ ਮੁੱਲ ਲੈਣੀ ਆ, ਜਿਹੜਾ ਭਾਅ ਮੰਡੀ ਲੱਗੂਗਾ।
ਇੱਥੇ ਮੰਡੀ ਇਹਨਾਂ 3-4 ਕਿਲੋ ਉਤਰਦਾ ਸਿਰੇ ਤੇ, ਫਿਰ ਵੀ ਇਹ ਘਈਏ ਨਾਲ ਤਾਂ।